ਹੈਲੋ ਜੀ, ਸਤਿ ਸ੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ ਜੀ। ਬਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ ਜੀ ਸਿਮਰਨ ਤੋਂ, ਤੇ ਸਿਮਰਨ ਇੱਥੇ ਲੱਗਿਆ ਹੋਇਆ ਸਵੇਰ ਦੇ ਟਾਈਮ ਖੇਡਣ। ਵੈਸੇ ਤਾਂ ਦੁਪਹਿਰ ਦਾ ਇੱਕ ਵੱਜ ਗਿਆ ਏ, ਦਿਨ ਅੱਜ ਸੰਡੇ ਦਾ ਜੀ, ਤੇ ਇਹ ਲੱਗੇ ਹੋਏ ਨੇ ਜੀ ਖੇਡਣ। ਭਾਈ ਸਾਹਿਬ ਮਿੱਟੀ ਪੱਟ ਰਹੇ ਨੇ ਵਿੱਚੋਂ। ਸਿਮਰਨ, ਮਿੱਟੀ ਕਿਉਂ ਬਾਹਰ ਕੱਢੇ ਬੇਟਾ? ਝਾੜੂ ਲੱਗਿਆ ਹੋਇਆ ਸੀ।
ਮੈਨੂੰ ਜ਼ਿਆਦਾ ਮਿੱਟੀ ਲੱਭਦੀ ਤਾਂ ਕਰਕੇ।
ਅੱਛਾ, ਖੇਡ ਲਓ ਚਲੋ, ਕੋਈ ਗੱਲ ਨਹੀਂ।
ਉਹ ਉੱਥੇ ਜਾ ਕੇ ਭੜਕੇ ਹੋਣਾ ਮਗਰ ਬੜੇ।
ਅੱਛਾ, ਕ੍ਰੇਨ ਦੇ ਵਿੱਚ।
ਸਬਜ਼ੀਆਂ ਲੱਗੀਆਂ ਹੋਈਆਂ।
ਹੂੰ, ਅੱਛਾ। ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਹੁਣ ਮਟਰ ਚੌਲ, ਤੇ ਡੈਡੀ ਲੈਣ ਗਏ ਹੋਏ ਨੇ ਮਟਰ। ਮੈਂ ਕਿਹਾ ਚਲੋ ਜਦ ਤੱਕ ਤੜਕਾ ਚੀਰ ਕੇ ਰੱਖ ਲਈਏ ਤੇ ਫਿਰ ਬਣਾਉਂਦੇ ਆ ਚੌਲ। ਸੰਡੇ ਵਾਲੇ ਦਿਨ ਹਲਕਾ ਫੁਲਕਾ ਜਿਹਾ। ਸਵੇਰੇ ਆਪਾਂ ਬਣਾਏ ਸੀ ਆਲੂ ਵਾਲੇ ਪਰੌਂਠੇ, ਤੇ ਆਲੂ ਵਾਲੇ ਪਰੌਂਠੇ ਖਾਣ ਤੋਂ ਬਾਅਦ ਫਿਰ ਇਦਾਂ ਹੁੰਦਾ ਵੀ ਚਲੋ ਹਲਕਾ ਫੁਲਕਾ ਜਿਹਾ ਕੁਝ ਖਾਧਾ ਜਾਵੇ। ਸਵੇਰੇ ਖਾ ਲਏ ਸੀ ਬੇਟਾ ਆਪਾਂ ਨੇ। ਦਾਦੂ ਮਟਰ ਲੈਣ ਗਏ ਨੇ ਹੁਣ, ਫਿਰ ਮਟਰ ਚੌਲ ਬਣਾਉਂਦੇ ਆ ਆਪਾਂ। ਬਸ ਜੀ, ਹੁਣ ਦੋ ਤਿੰਨ ਜਾਣੇ ਘਰੇ ਆ ਤੇ ਮੰਮੀ ਗਏ ਹੋਏ ਨੇ ਪਤੀ ਆਪਣੀ ਭਾਣਜੀ ਨੂੰ ਛੱਡਣ। ਤੇ ਅੱਜ ਆਪਾਂ ਬਸ ਝਾੜੂ ਵਗੈਰਾ ਲਾਤਾ ਸੀ ਸਾਰੇ ਕਿਤੇ, ਪੋਚਾ ਆਪਾਂ ਲਗਾਇਆ ਨਹੀਂ ਹੈਗਾ, ਤੇ ਬਾਕੀ ਸਾਫ਼ ਹੀ ਪਿਆ ਸੀ ਫਰਸ਼ ਵਗੈਰਾ। ਮੈਂ ਕਿਹਾ ਚਲੋ ਰਹਿਣ ਦਿੰਦੇ ਅੱਜ ਆਪਾਂ ਪੋਚਾ ਲਾਉਣ ਤੋਂ, ਕਿਉਂਕਿ ਬੱਦਲਵਾਈ ਕਾਫੀ ਹੋਈ ਹੋਈ ਹੈ ਰਾਤ ਦੀ, ਤੇ ਬੱਦਲਵਾਈ ਕਰਕੇ ਨਾ ਐਦਾਂ ਲੱਗਦਾ ਵੀ ਬਸ ਮੀਂਹ ਆਊਗਾ। ਤੇ ਆਪਾਂ ਫਿਰ ਝਾੜੂ ਲਗਾਤਾ ਸੀ ਸਾਰੇ ਕਿਤੇ ਉਹ, ਤੇ ਮੈਂ ਕਿਹਾ ਚਲੋ ਵੀ ਪੋਚਾ ਰਹਿਣ ਦਿੰਦੇ ਅੱਜ। ਸਾਰੇ ਕਮਰਿਆਂ 'ਚ ਸਫਾਈ ਹੋ ਗਈ ਸੀ ਬਾਕੀ। ਤੇ ਇਹ ਆਪਾਂ ਵੱਡੇ ਕਮਰੇ ਲਈ ਟਾਈਲਾਂ ਲਿਆ ਕੇ ਰੱਖੀਆਂ ਹੋਈਆਂ ਨੇ, ਇਹ ਲਗਾਉਣੀਆਂ ਨੇ ਹਲੇ ਆਪਾਂ। ਤੇ ਇਹ ਹਲੇ ਆਪਾਂ ਸਰਦੀ ਲੰਘ ਜੂਗੀ ਜਦੋਂ, ਫਿਰ ਉਸ ਤੋਂ ਬਾਅਦ ਲਗਵਾਉਣੀਆਂ ਸ਼ੁਰੂ ਕਰਾਂਗੇ। ਤੇ ਕਿਉਂਕਿ ਫਿਰ ਜਿਹੜਾ ਭਾਈ ਨੂੰ ਪੁੱਛਿਆ ਸੀ ਨਾ ਟਾਈਲਾਂ ਲਾਉਣ ਵਾਲੇ ਨੂੰ, ਉਹ ਭਾਈ ਹੁਣ ਕਿਸੇ ਦੇ ਕੋਠੀ ਵਗੈਰਾ 'ਚ ਕੰਮ ਕਰਨ ਲੱਗੇ ਹੋਏ ਨੇ, ਤੇ ਜਦੋਂ ਉੱਧਰੋਂ ਵਿਹਲੇ ਹੋ ਜਾਣਗੇ ਫਿਰ ਆਪਾਂ ਇਹ ਲਗਵਾ ਲਵਾਂਗੇ। ਤੇ ਇਹ ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਕਲਰ ਦੀਆਂ ਆਪਾਂ ਲੈ ਕੇ ਆਏ ਆ। ਤੇ ਇਹ ਆਪਾਂ ਲਗਵਾਉਣੀਆਂ ਨੇ ਉੱਧਰ ਵੱਡੇ ਕਮਰੇ ਦੇ ਵਿੱਚ, ਤੇ ਇੱਧਰ ਲਗਾਉਣੀਆਂ ਨੇ ਜੀ। ਚਲੋ ਜੀ, ਤੁਸੀਂ ਵੀਡੀਓ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ। ਇੱਧਰ ਆਪਾਂ ਲਗਾਉਣੀਆਂ ਨੇ ਜੀ ਇਹ ਟਾਈਲਾਂ, ਕਿਉਂਕਿ ਇੱਧਰ ਨਾ ਫਰਸ਼ ਆਪਣਾ ਜਿਹੜਾ ਬਹੁਤ ਪੁਰਾਣਾ ਵਾ, ਤੇ ਇਹ ਇੱਥੋਂ ਹੁਣ ਨਿ- ਵਿੱਚੋਂ ਨਿਕਲਣਾ ਸ਼ੁਰੂ ਹੋ ਗਿਆ ਸੀ ਇਸ ਚੀਜ਼ ਦੇ ਵਿੱਚੋਂ ਨਾ। ਮੈਂ ਚਾਕੂ ਚੱਕੀ ਫਿਰਦੀ ਹਾਂ ਹੱਥ 'ਚ, ਕਿਉਂਕਿ ਮੈਂ ਪਿਆਜ਼ ਚੀਰਨ ਲੱਗੀ ਹੋਈ ਸੀ। ਮੈਂ ਕਿਹਾ ਚਲੋ ਬਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ ਦੁਪਹਿਰ ਤੋਂ। ਤੇ ਇਹ ਕਮਰੇ ਦੇ ਵਿੱਚ ਆਪਾਂ ਲਗਾਉਣੀਆਂ ਨੇ। ਤੇ ਆਹ ਪਿਆ ਜੀ ਸਿਮਰਨ ਦਾ ਸ਼ੇਰ, ਤੇ ਖੇਡਾਂ ਇਹਦੀਆਂ ਹੁਣ ਮੈਂ ਇਕੱਠੀਆਂ ਕੀਤੀਆਂ ਨੇ। ਪਹਿਲਾਂ ਇੱਥੇ ਚਟਾਈ ਦੇ ਉੱਤੇ ਖੰਡਾਈ ਬੈਠਾ ਸੀ ਖੇਡਾਂ ਸਾਰੀਆਂ, ਤੇ ਮੈਂ ਉਹ ਇਕੱਠੀਆਂ ਕੀਤੀਆਂ ਨੇ। ਤੇ ਹੁਣ ਇਹਨੇ ਬਾਹਰ ਲੱਗਿਆ ਹੋਇਆ ਬਸ ਖੇਡਣ ਇਦਾਂ ਹੀ, ਉੱਥੋਂ ਮਿੱਟੀ ਪੱਟ ਲਈ, ਕਦੇ ਉੱਥੋਂ ਪੱਟ ਲਈ। ਤੇ ਹੁਣ ਪਿੱਛੇ ਲੈ ਗਿਆ ਆਪਣਾ ਟਰੈਕਟਰ ਚੱਕ ਕੇ, ਹੁਣ ਉੱਥੇ ਮਿੱਟੀ ਪੱਟੂਗਾ। ਤੇ ਹੁਣ ਛੁੱਟੀਆਂ ਕਰਕੇ ਬਸ ਬੱਚਿਆਂ ਨੂੰ ਘਰੇ ਲੱਗਿਆ ਖੇਡਣ।
ਤੇ ਇੱਥੇ ਆਪਾਂ ਮੈਂ ਕੇਤਲੀ ਦੇ ਵਿੱਚ ਗਰਮ ਪਾਣੀ ਰੱਖਿਆ ਹੋਇਆ ਸੀ ਤੇ ਮੈਂ ਕਿਹਾ ਚਲੋ ਚੌਲਾਂ ਦੇ ਵਿੱਚ ਗਰਮ ਪਾਣੀ ਪੈ ਜਾਊਗਾ। ਬਹੁਤ ਸੁੱਖ ਆ ਜੀ ਇਹਦਾ ਕੇਤਲੀ ਦਾ, ਗਰਮ ਪਾਣੀ ਆਰਾਮ ਦੇ ਨਾਲ ਹੋ ਜਾਂਦਾ ਫਿਰ ਇਹਦੇ ਵਿੱਚ, ਤੇ ਜ਼ਿਆਦਾ ਗੈਸ ਵਗੈਰਾ ਬਾਲਣ ਦੀ ਲੋੜ ਨਹੀਂ ਪੈ ਪੈਂਦੀ ਹੈਗੀ, ਜਿਹਦੇ ਮਤਲਬ ਇਹਦੇ ਵਿੱਚ ਗਰਮ ਹੋ ਜਾਂਦਾ ਏ। ਤੇ ਹੁਣ ਇਹ ਗਰਮ ਹੋਇਆ ਪਿਆ ਪਾਣੀ, ਬੰਦ ਹੋ ਜਾਂਦੀ ਹੈ ਆਟੋਮੈਟਿਕ ਇਹ ਫਿਰ ਸੁੱਚ ਇਹਦੀ। ਤੇ ਪੀਣ ਵਗੈਰਾ ਪਾਣੀ ਜਦੋਂ ਪੀਣਾ ਹੁੰਦਾ ਫਿਰ ਜ਼ਿਆਦਾ ਟਾਈਮ ਨਹੀਂ ਲੱਗਦਾ, ਦੋ ਮਿੰਟਾਂ ਇੱਕ ਇੱਕ ਅੱਧੇ ਮਿੰਟ ਦੇ ਵਿੱਚ ਹੀ ਹੋ ਜਾਂਦਾ ਇਹਦੇ 'ਚ ਗਰਮ ਪਾਣੀ। ਤੇ ਬਾਕੀ ਆਪਣੇ ਸਵੇਰ ਦੇ ਕੰਮ ਨਿਬੜ ਗਏ ਸੀ ਤੇ ਬਸ ਹੁਣ ਮੈਂ ਇੱਥੇ ਲੱਗੀ ਸੀ ਬਸ ਪਿਆਜ਼ ਕੱਟਣ, ਤੇ ਮੈਂ ਕਿਹਾ ਚਲੋ ਪਿਆਜ਼ ਕੱਟ ਲਈਏ, ਡੈਡੀ ਲੈ ਕੇ ਆਉਂਦੇ ਆ ਮਟਰ। ਤੇ ਪਹਿਲਾਂ ਭਾਈ ਆਇਆ ਸੀ ਪਿੰਡ ਤੇ ਫਿਰ ਉਹ ਇੱਕ ਦੋ ਹੋਕਾ ਜਿਹਾ ਦਿੱਤਾ ਉਹਨੇ ਤੇ ਪਤਾ ਹੀ ਨਹੀਂ ਲੱਗਿਆ ਹੈਗਾ ਤੇ ਚਲਾ ਗਿਆ। ਹੁਣ ਡੈਡੀ ਲੈਣ ਗਏ ਹੋਏ ਨੇ। ਤੇ ਇੱਥੇ ਮੈਂ ਚੌਲ ਕੱਢ ਕੇ ਰੱਖੇ ਹੋਏ ਸੀ, ਇਹ ਇੰਡੀਆ ਗੇਟ ਚੌਲ ਨੇ ਜਿਹੜੇ ਆਪਾਂ ਵਰਤਦੇ ਹਾਂ। ਤੇ ਲਓ ਜੀ, ਆਪਾਂ ਸਾਰਾ ਸਮਾਨ ਤਿਆਰ ਕਰ ਲਈਏ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਲਓ ਜੀ, ਇੱਥੇ ਆਪਾਂ ਤੇਲ ਪਾ ਲਿਆ ਸੀ ਸਰ੍ਹੋਂ ਦਾ ਤੇ ਤੇਲ ਗਰਮ ਹੋ ਗਿਆ ਚੰਗੀ ਤਰ੍ਹਾਂ ਨਾਲ, ਤੇ ਚੌਲ ਵੀ ਆਪਾਂ ਧੋ ਲਏ ਸੀ ਚੰਗੀ ਤਰ੍ਹਾਂ ਨਾਲ, ਤੇ ਮਟਰ ਲੈ ਲਏ ਨੇ, ਤੇ ਨਾਲ ਹੀ ਇੱਥੇ ਆਪਾਂ ਪਿਆਜ਼ ਕੱਟ ਲਿਆ ਤੇ ਹਰੀਆਂ ਮਿਰਚਾਂ ਤੇ ਦੋ ਨਿੰਬੂ ਲੈਣੇ ਆਪਾਂ ਨੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਜੀਰਾ, ਨਾਲ ਹੀ ਹਰੀ ਮਿਰਚ, ਤੇ ਇਹ ਆਪਾਂ ਧਨੀਆ ਕੱਟਿਆ ਸੀ ਤੇ ਮੈਂ ਦੋ ਟੋਕਰੀਆਂ ਲੈ ਕੇ ਆਈ ਸੀ, ਪਿੰਡ ਗਿਆ ਸੀ ਜਦੋਂ, ਉੱਥੇ ਸੇਲ ਲੱਗੀ ਹੋਈ ਸੀ। ਬਹੁਤ ਵਧੀਆ, ਮਤਲਬ ਇਹਦੇ ਵਿੱਚ ਨਿਚੜ ਜਾਂਦਾ ਆਪਣਾ ਸਾਰਾ ਕੁਛ। ਮਤਲਬ ਜਿੱਦਾਂ ਆਪਾਂ ਪਾਲਕ ਧਨੀਆ ਮੇਥੇ ਕੱਟ ਕੇ ਇਹਦੇ ਵਿੱਚ ਧੋਤੇ ਜਾਂਦੇ ਆ, ਸਾਰੀਆਂ ਭੈਣਾਂ ਕੋਲ ਹੀ ਹੋਊਗਾ ਹੀ ਇਹ ਕਿਚਨ ਦੇ ਵਿੱਚ। ਤੇ ਇਹ ਲੈ ਕੇ ਆਏ ਸੀ ਆਪਾਂ। ਲਓ ਜੀ, ਆਪਾਂ ਪਹਿਲਾਂ ਤੜਕਾ ਭੁੰਨ ਲਈਏ, ਹਲਕਾ ਜਿਹਾ ਬਰਾਊਨ ਕਰ ਲਈਏ।
ਜੀ ਇੱਥੇ ਜਦ ਤੱਕ ਆਪਣਾ ਤੜਕਾ ਭੁੱਜ ਰਿਹਾ ਤੇ ਤਦ ਤੱਕ ਆਪਾਂ ਜਿਹੜੇ ਨਿੰਬੂ ਲਏ ਸੀ ਉਹਨਾਂ ਨੂੰ ਤੋੜ ਲੈਂਦੇ ਹਾਂ। ਮੈਂ ਇੱਦਾਂ ਪੂਣੀ ਲੈ ਲੈਂਦੀ ਹੁੰਦੀ ਹਾਂ, ਫਿਰ ਬੀ ਵਗੈਰਾ ਇਹਦੇ ਵਿੱਚ ਨਹੀਂ ਡਿੱਗਦੇ ਹੈਗੇ। ਲਓ ਜੀ, ਆਪਾਂ ਇੱਧਰ ਕੱਢ ਲਾਂਗੇ। ਇਹ ਆਪਣੇ ਘਰ ਦੇ ਨਿੰਬੂ ਨੇ, ਤੁਹਾਨੂੰ ਪਤਾ ਹੀ ਆ, ਆਪਣੇ ਲੱਗੇ ਹੋਏ ਸੀ ਨਿੰਬੂ ਤੇ ਆਪਾਂ ਸਟੋਰ ਵੀ ਕੀਤੇ ਸੀ ਥੋੜ੍ਹੇ ਜਿਹੇ ਨਿੰਬੂ। ਤੇ ਦੇਖੋ ਜੀ ਕਿੰਨਾ ਪਾਣੀ ਇਹਨਾਂ ਦੇ ਵਿੱਚੋਂ ਨਿਕਲਦਾ ਹੈ। ਤੇ ਦੋ ਨਿੰਬੂਆਂ ਦਾ ਆਪਾਂ ਰਸਾ ਪਾ ਲਾਂਗੇ, ਇਹਦੇ ਨਾਲ ਚੌਲ ਆ ਜਿਹੜੇ ਬਹੁਤ ਵਧੀਆ ਖਿਲੇ ਖਿਲੇ ਬਣਦੇ ਆ। ਹਾਂਜੀ, ਕਾਫੀ ਰਸਾ ਆਪਣੇ ਘਰ ਦੇ ਜਿਹੜੇ ਨਿੰਬੂ ਨੇ, ਬਿਲਕੁਲ ਖਰਾਬ ਨਹੀਂ ਹੋਏ ਹੈਗੇ। ਹੋ ਗਿਆ ਹੁਣ ਉਹਨਾਂ ਨੂੰ ਮੈਨੂੰ ਲੱਗਦਾ ਦੋ ਹਫ਼ਤੇ ਦਾ ਹੋ ਹੀ ਗਿਆ ਹੋਣਗੇ ਸਟੋਰ ਕੀਤੇ ਨੂੰ, ਉੱਦਾਂ ਹੀ ਵਧੀਆ ਪਏ ਨੇ, ਬਿਲਕੁਲ ਖਰਾਬ ਨਹੀਂ ਹੋਏ ਹੈਗੇ। ਲਓ ਜੀ, ਇੰਨਾ ਪਾਣੀ ਆਪਣਾ ਨਿੰਬੂ 'ਚ ਨਿਕਲਿਆ ਹੈ। ਨਾ ਬੇਟਾ, ਲਓ ਜੀ, ਹਲਕਾ ਜਿਹਾ ਤੜਕਾ ਬਰਾਊਨ ਹੋ ਗਿਆ, ਚੱਕ ਲਾਂਗੇ ਮਟਰ। ਲੋ ਜੀ, ਇੱਥੇ ਆਪਾਂ ਤੜਕੇ ਦੇ ਵਿੱਚ ਹੀ ਮਟਰਾਂ ਨੂੰ ਭੁੰਨ ਲਵਾਂਗੇ ਹਲਕੇ ਜਿਹੇ। ਤੇ ਆਪਾਂ ਨੂੰ ਤਾਂ ਜੀ ਘਰਦਿਆਂ ਨੂੰ ਸਾਡਿਆਂ ਨੂੰ ਸਿੰਪਲ ਸਾਦੇ ਚੌਲ ਹੀ ਵਧੀਆ ਲੱਗਦੇ ਆ। ਜਿੱਦਾਂ ਵਿਆਹਾਂ ਦੇ ਵਿੱਚ ਤੇਜ਼ ਪੱਤਾ ਵਗੈਰਾ, ਲੌਂਗ ਵਗੈਰਾ ਅਤੇ ਕਾਲੀ ਮਿਰਚ ਪਾਈ ਹੁੰਦੀ ਆ, ਅਤੇ ਉੱਦਾਂ ਉਹ ਖਾਂਦੇ ਨਹੀਂ ਹੈਗੇ ਘਰ ਦੇ। ਫਿਰ ਬਸ ਇੱਦਾਂ ਹੀ ਸਿੰਪਲ ਪਿਆਜ਼ ਦਾ ਤੜਕਾ ਲਗਾ ਕੇ, ਮਟਰ ਪਾ ਕੇ, ਨਮਕ ਵਗੈਰਾ ਪਾ ਕੇ ਅਤੇ ਇੱਦਾਂ ਹੀ ਆਪਾਂ ਬਣਾ ਕੇ ਖਾਂਦੇ ਹਾਂ। ਅਤੇ ਲਓ ਜੀ, ਇੱਥੇ ਆਪਾਂ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ। ਅਤੇ ਬਾਕੀ ਭੈਣਾਂ ਪੁੱਛ ਰਹੀਆਂ ਸੀ ਵੀ ਤੁਹਾਨੂੰ ਠੰਡ ਲੱਗ ਗਈ। ਇੱਕ ਦੋ ਭੈਣਾਂ ਦਾ ਜਿਹੜਾ ਮੈਸੇਜ ਆਇਆ ਸੀ ਆਪਾਂ ਨੂੰ ਕਮੈਂਟ ਕੱਲ੍ਹ ਪਰਸੋਂ ਵਾਲੀ ਵੀਡੀਓ 'ਤੇ। ਅਤੇ ਆਪਾਂ ਨੂੰ ਮਤਲਬ ਮੈਨੂੰ ਨਾ ਟਾਈਫਾਇਡ ਹੋਇਆ ਸੀ ਕਾਫੀ ਜ਼ਿਆਦਾ, ਮੈਨੂੰ ਖਾਂਸੀ ਵਗੈਰਾ ਹੋਈ ਹੋਈ ਸੀ ਅਤੇ ਫਿਰ ਮੈਂ ਥੋੜ੍ਹੇ ਵਗੈਰਾ ਮੈਡੀਸਨ ਵਗੈਰਾ ਖਾਧੀ ਆ ਅਤੇ ਉਹਦੇ ਕਰਕੇ ਮੈਂ ਬਿਮਾਰ ਸੀ ਅਤੇ ਵੀਡੀਓ ਵਗੈਰਾ ਫਿਰ ਪਾਉਣ ਨੂੰ ਦਿਲ ਨਹੀਂ ਕਰਦਾ। ਜੇ ਇੱਕ ਦੋ ਦਿਨ ਵੀਡੀਓ ਨਾ ਪਾਓ ਫਿਰ ਇੱਦਾਂ ਦੂਸਰੇ ਦਿਨ ਵੀ ਵੀਡੀਓ ਪਾਉਣ ਨੂੰ ਮਤਲਬ ਦਿਲ ਨਹੀਂ ਕਰਦਾ ਹੈਗਾ। ਫਿਰ ਇੱਦਾਂ ਜੇ ਤਾਂ ਵੀਡੀਓ ਰੈਗੂਲਰ ਪਾਈ ਜਾਓ ਤਾਂ ਫਿਰ ਇੱਦਾਂ ਬੰਦੇ ਦਾ ਉਹ ਬਣ ਜਾਂਦਾ ਵਾ, ਰੈਗੂਲਰ ਬੇਸ ਜਿਹਾ ਬਣ ਜਾਂਦਾ ਏ ਵੀ ਅੱਜ ਡੇਲੀ ਬਲੌਗ ਆਪਾਂ ਪਾਉਣਾ ਹੀ ਪਾਉਣਾ ਏ। ਅਤੇ ਹੁਣ ਫਿਰ ਇਸ ਕਰਕੇ ਮੈਂ ਪਾਈ ਨਹੀਂ ਸੀ ਅਤੇ ਸ਼ੋਰਟ ਵਗੈਰਾ ਆਪਾਂ ਪਾ ਦਿੰਦੇ ਹੁੰਦੇ ਡੇਲੀ, ਕਿਉਂਕਿ ਉਹਨਾਂ ਨੂੰ ਤਾਂ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਅਤੇ ਵੀਡੀਓ ਫਿਰ ਸਾਰੀ ਬਣਾਉਣੀ ਹੁੰਦੀ ਆ, ਪਾਉਣੀ ਹੁੰਦੀ ਆ, ਫਿਰ ਉਹ ਐਡੀਟਿੰਗ ਕਰਨੀ ਹੁੰਦੀ ਆ, ਫਿਰ ਉਹਨੂੰ ਟਾਈਮ ਲੱਗ ਜਾਂਦਾ। ਕੁਛ ਮੈਨੂੰ ਨਾ ਖਾਂਸੀ ਕਰਕੇ ਕਾਫੀ ਜ਼ਿਆਦਾ ਦਿੱਕਤ ਆਉਂਦੀ ਸੀ ਫਿਰ ਬੋਲਣ ਦੇ ਵਿੱਚ ਵੀ, ਅਤੇ ਇਸ ਕਰਕੇ ਆਪਾਂ ਨਹੀਂ ਪਾਏ ਸੀ ਬਲੌਗ। ਅਤੇ ਠੰਡ ਦਾ ਹੁਣ ਪਤਾ ਹੀ ਆ ਜੀ ਸਭ ਨੂੰ, ਬਸ ਹੋ ਜਾਂਦੀ ਆ ਥੋੜ੍ਹੀ ਬਹੁਤੀ ਖਾਂਸੀ ਵਗੈਰਾ ਹੋ ਜੇ, ਫਿਰ ਉਹ ਹੌਲੀ ਹੌਲੀ ਉਹ ਠੀਕ ਹੁੰਦੀ ਆ। ਅਤੇ ਲਓ ਜੀ, ਇੱਥੇ ਆਪਾਂ ਚੌਲ ਵਗੈਰਾ ਪਾ ਦਿੱਤੇ ਨੇ ਜੀ ਵਿੱਚ ਤੇ ਹੁਣ ਆਪਾਂ ਬਸ ਕੱਪ ਦੇ ਨਾਲ ਮਿਣ ਕੇ ਗਰਮ ਪਾਣੀ ਪਾ ਲਵਾਂਗੇ ਤੇ ਇਹਦੇ ਨਾਲ ਜਲਦੀ ਚੌਲ ਬਣ ਜਾਂਦੇ ਆ। ਤੇ ਹੋਰ ਸੁਣਾਓ ਜੀ, ਸਾਰੇ ਭੈਣ ਭਰਾ ਕਿਵੇਂ ਨੇ ਜੀ? ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਡੇਲੀ ਆ ਕੇ ਦੇਖਦੇ ਆ ਜੀ ਵੀਡੀਓ ਨੂੰ, ਬਲੌਗ ਨੂੰ, ਕਮੈਂਟ ਕਰਦੇ ਆ ਸੋਹਣੇ ਸੋਹਣੇ, ਬਹੁਤ ਜ਼ਿਆਦਾ ਹੌਸਲਾ ਵੱਧਦਾ ਜੀ। ਤੇ ਆਪਾਂ ਵੀ ਜਦੋਂ ਟਾਈਮ ਮਿਲਦਾ ਬਸ ਵੀਡੀਓ ਉਹਨਾਂ ਦੀ ਜਾਂ ਤਾਂ ਲਗਾ ਕੇ ਰੱਖ ਦਿੰਦੇ ਹੁੰਦੇ ਆ, ਜਾਂ ਫਿਰ ਜਦੋਂ ਟਾਈਮ ਹੁੰਦਾ ਫਿਰ ਸੁਣ ਲੈਂਦੇ ਹਾਂ। ਤੁਹਾਨੂੰ ਪਤਾ ਹੀ ਆ ਹੁਣ ਦਿਨ ਛੋਟੇ ਛੋਟੇ ਨੇ ਤੇ ਇੱਦਾਂ ਹੀ ਲੰਘ ਜਾਂਦੇ ਨੇ ਫਿਰ ਕੰਮ ਕਾਰ ਦੇ ਵਿੱਚ ਹੀ। ਤੇ ਕੁਛ ਬੱਚਿਆਂ ਨੂੰ ਛੁੱਟੀਆਂ ਹੋਈ ਕਰਕੇ ਸਿਮਰਨ ਨੂੰ ਤੇ ਸਾਰਿਆਂ ਨੂੰ ਹੋਈਆਂ ਹੋਈਆਂ ਨੇ ਬੱਚਿਆਂ ਨੂੰ ਛੁੱਟੀਆਂ, ਤੇ ਛੁੱਟੀਆਂ ਹੋਣ ਕਰਕੇ ਉਹਨਾਂ ਨੂੰ ਫਿਰ ਇਹ ਘਰੇ ਹੁੰਦੇ ਨੇ ਤੇ ਫਿਰ ਸਕੂਲ ਦਾ ਕੰਮ ਵੀ ਹੋ ਜਾਂਦਾ ਬੱਚਿਆਂ ਦਾ। ਬਾਕੀ ਇੱਦਾਂ ਹੀ ਦਿਨ ਲੰਘ ਜਾਂਦਾ ਜੀ ਖਾਣ ਪੀਣ ਪਕਾਉਣ ਦੇ ਵਿੱਚ ਹੀ। ਤੇ ਜਿਨ੍ਹਾਂ ਦੇ ਤਾਂ ਚਲੋ ਤਿੰਨ ਟਾਈਮ ਆਪਣੇ ਰੋਟੀ ਪਾਣੀ ਬਣਦਾ, ਫਿਰ ਤਾਂ ਉਹਨਾਂ ਦਾ ਤਾਂ ਦਿਨ ਇੱਦਾਂ ਹੀ ਲੰਘ ਜਾਂਦਾ। ਜ਼ਿਆਦਾਤਰ ਪਿੰਡਾਂ ਦੇ ਵਿੱਚ ਇੱਦਾਂ ਹੁੰਦਾ ਵਾ, ਕਿਸੇ ਕਿਸੇ ਘਰ ਦੇ ਵਿੱਚ ਤਿੰਨ ਟਾਈਮ ਰੋਟੀ ਬਣਦੀ ਆ, ਜਾਂ ਫਿਰ ਕਿਸੇ ਘਰ ਦੇ ਵਿੱਚ ਹੁੰਦਾ ਵਾ ਵੀ ਦਸ ਗਿਆਰਾਂ ਵਜੇ ਰੋਟੀ ਖਾਂਦੇ ਆ, ਫਿਰ ਦੁਪਹਿਰ ਦੀ ਖਾਂਦੇ ਨਹੀਂ, ਫਿਰ ਸ਼ਾਮ ਦੀ ਹੀ ਖਾਂਦੇ ਆ। ਤੇ ਆਪਣੇ ਘਰੇ ਤਾਂ ਜੀ ਤਿੰਨੇ ਟਾਈਮ ਰੋਟੀ ਵਗੈਰਾ ਬਣਦੀ ਆ, ਕਦੇ ਚੌਲ ਬਣਾ ਲਏ ਜਾਂ ਦੁਪਹਿਰੇ ਰੋਟੀ ਬਣਾ ਲਈ, ਤੇ ਇੱਦਾਂ ਹੀ ਹੁੰਦਾ ਜੀ। ਤੇ ਲਓ ਜੀ, ਇੱਥੇ ਆਪਾਂ ਪਾਣੀ ਪਾ ਦਿੱਤਾ ਸੀ ਜੀ ਮਿਣ ਕੇ, ਜਿੰਨੇ ਆਪਾਂ ਚੌਲ ਲਏ ਸੀ ਉੱਥੋਂ ਉਦੋਂ ਬਸ ਆਪਾਂ ਅੱਧਾ ਗਲਾਸ ਵੱਧ ਹੀ ਪਾਣੀ ਦਾ ਪਾਇਆ ਵਾ, ਕਿਉਂਕਿ ਫਿਰ ਮਟਰ ਵੀ ਹੁੰਦੇ ਆ, ਉਹਨਾਂ ਨੇ ਵੀ ਪੱਕਣਾ ਹੁੰਦਾ। ਤੇ ਨਾਲ ਹੀ ਆਪਾਂ ਨਿੰਬੂ ਦਾ ਰਸ ਤੇ ਨਾਲ ਹੀ ਧਨੀਆ ਪਾ ਦਿੱਤਾ ਏ। ਤੇ ਬਸ ਹੁਣ ਆਪਾਂ ਇਹਨੂੰ ਬਿਲਕੁਲ ਸਲੋ ਗੈਸ ਕਰ ਦਾਂਗੇ, ਲੋ ਫਲੇਮ ਦੇ ਉੱਤੇ, ਤੇ ਅੱਧੇ ਕੁ ਘੰਟੇ ਵਿੱਚ ਆਪਣੇ ਬਣ ਜਾਣਗੇ ਚੌਲ ਆਰਾਮ ਦੇ ਨਾਲ। ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਬਿਲਕੁਲ ਹਲਕੀ ਅੱਗ ਦੇ ਉੱਤੇ ਹੀ ਬਹੁਤ ਟੇਸਟੀ ਬਣਦੇ ਆ ਚੌਲ। ਜੇ ਤੁਸੀਂ ਇੱਦਾਂ ਤੇਜ਼ ਗੈਸ ਤੇ ਪਕਾਉਂਗੇ ਤੇ ਜਿਹੜੇ ਚੌਲ ਨੇ ਤੁਹਾਡਾ ਇੱਦਾਂ ਮਤਲਬ ਖਿਲੇ ਖਿਲੇ ਨਹੀਂ ਬਣਨੇ ਹੈਗੇ, ਦਲੀਆ ਜਿਹਾ ਬਣ ਜਾਊਗਾ। ਤੇ ਲਓ ਜੀ, ਇੱਥੇ ਸਿਮਰਨ ਵੀ ਮੇਰੇ ਕੋਲ ਖੜਾ ਸੀ, ਉਹ ਵੀ ਕਦੇ ਟਰਾਈਪੋਡ ਛੇੜਦਾ ਸੀ, ਕਦੇ ਕੁਛ ਛੇੜਦਾ ਸੀ, ਤੇ ਉਹਨੂੰ ਫਿਰ ਮੈਂ ਪਹਿਲਾਂ ਰੋਕਿਆ। ਤੇ ਲਓ ਜੀ, ਇੱਥੇ ਆਪਾਂ ਢੱਕ ਕੇ ਰੱਖ ਦਿੱਤੇ। ਹੁਣ ਚੌਲ ਜਦੋਂ ਬਣ ਜਾਣਗੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਨਾਲ ਹੀ ਆਪਾਂ ਜੋ ਵੀ ਭਾਂਡੇ ਹੁਣ ਹੋਏ ਨੇ ਇਕੱਠੇ ਕਰਕੇ ਰੱਖ ਦਿੰਦੇ ਹਾਂ, ਫਿਰ ਸਾਰੇ ਭਾਂਡੇ ਆ ਜਿਹੜੇ ਇਕੱਠੇ ਹੀ ਮਾਂਜ ਦੇਵਾਂਗੇ ਤੇ ਨਾਲ ਆ ਜਿਹੜੀ ਸੈਲਫ ਸਾਫ਼ ਕਰ ਦੇਵਾਂਗੇ। ਸਰਦੀਆਂ ਦੇ ਵਿੱਚ ਤਾਂ ਜੀ ਭਾਂਡੇ ਮਾਂਜਣੇ ਬਹੁਤ ਔਖੇ ਹੋ ਜਾਂਦੇ ਆ, ਤੇ ਜਦੋਂ ਭਾਂਡੇ ਜ਼ਿਆਦਾ ਹੋ ਜਾਂਦੇ ਆ ਜਾਂ ਵਾਰ-ਵਾਰ ਫਿਰ ਇੱਦਾਂ ਬਹੁਤ ਔਖੇ ਲੱਗਦੇ ਆ ਮਾਂਜਣੇ।
One,
ਤੇ ਗਰਮੀਆਂ ਦੇ ਵਿੱਚ ਤਾਂ ਬੰਦਾ ਨਾਲ ਦੀ ਨਾਲ ਹੀ ਮਾਂਜ ਦਿੰਦਾ ਵਾ ਭਾਂਡੇ, ਤੇ ਸਰਦੀਆਂ ਦੇ ਵਿੱਚ ਚਲੋ ਇੱਦਾਂ ਹੁੰਦਾ ਵਾ ਵੀ ਕੁਝ ਕੁ ਭਾਂਡੇ ਜਿਹੜੇ ਇਕੱਠੇ ਹੋ ਜਾਣ ਫਿਰ ਇਕੱਠੇ ਮਾਂਜਣੇ ਸੌਖੇ ਰਹਿੰਦੇ ਆ ਗਰਮ ਪਾਣੀ ਦੇ ਨਾਲ।
one,
ਤੇ ਇੱਥੇ ਆਪਾਂ ਹੁਣ ਇਕੱਠੇ ਕਰਕੇ ਰੱਖ ਦੇਵਾਂਗੇ ਦੁਪਹਿਰ ਵਾਲੇ ਤੇ ਸ਼ਾਮ ਵਾਲੇ ਚਾਹ ਵਾਲੇ, ਫਿਰ ਉਹ ਆਪਾਂ ਬਾਅਦ ਵਿੱਚ ਇਕੱਠੇ ਸ਼ਾਮ ਨੂੰ ਮਾਂਜ ਦਾਂਗੇ।
ਲਓ ਜੀ, ਇੱਥੇ ਆਪਾਂ ਸਾਫ਼ ਕਰ ਦਿੱਤਾ ਸਾਰਾ ਸੈਲਫ ਆ ਜਿਹੜੀ। ਇਹ ਵਾਲਾ ਵਾਲਪੇਪਰ ਵਧੀਆ ਰਿਹਾ ਜੀ ਆਪਣਾ, ਤੇ ਪਹਿਲਾਂ ਜਿਹੜਾ ਲਗਾਇਆ ਸੀ ਉਹ ਖਰਾਬ ਹੋ ਗਿਆ ਸੀ। ਤੇ ਬਸ ਆਪਾਂ ਹੌਲੀ ਹੌਲੀ ਰਸੋਈ ਦੀ ਵੀ ਤਿਆਰੀ ਕਰਵਾਵਾਂਗੇ। ਤੇ ਲਓ ਜੀ, ਇੱਥੇ ਆਪਾਂ ਚੌਲ ਬਣ ਗਏ ਸੀ ਤੇ ਚੌਲ ਆਪਾਂ ਮਿਕਸ ਕਰ ਦੇਵਾਂਗੇ। ਮਟਰ ਨੇ ਨਾ ਜਿਹੜੇ ਉੱਪਰ ਨੂੰ ਆ ਜਾਂਦੇ ਆ ਜਦੋਂ ਚੌਲ ਉਬਲਦੇ ਆ। ਤੇ ਇੱਥੇ ਆਪਾਂ ਹੁਣ ਸਾਰੇ ਜਿਹੜੇ ਮਟਰ ਆ ਉਹ ਸਾਰੇ ਚੌਲਾਂ ਦੇ ਵਿੱਚ ਹੀ ਮਿਕਸ ਕਰ ਦੇਵਾਂਗੇ। ਬਹੁਤ ਖਿਲੇ ਖਿਲੇ ਤੇ ਇਕੱਲੇ ਇਕੱਲੇ ਚੌਲ ਜਿਹੜੇ ਬਣੇ ਆ ਨਿੰਬੂ ਪਾਉਣ ਦੇ ਨਾਲ। ਤੇ ਤੁਸੀਂ ਵੀ ਨਿੰਬੂ ਪਾ ਕੇ ਹਲਕਾ ਜਿਹਾ ਚੌਲਾਂ ਦੇ ਵਿੱਚ ਬਣਾਇਆ ਕਰੋ ਚੌਲ, ਫਿਰ ਇਹਦੇ ਨਾਲ ਬਹੁਤ ਟੇਸਟੀ ਲੱਗਦੇ ਆ ਖਾਣ ਵਿੱਚ। ਤੇ ਲਓ ਜੀ, ਆਪਣੇ ਮਟਰ ਚੌਲ ਬਣ ਕੇ ਤਿਆਰ ਨੇ। ਪਹਿਲਾਂ ਆਪਾਂ ਦਿੰਨੇ ਆ ਜੀ ਡੈਡੀ ਜੀ ਨੂੰ ਪਾ ਕੇ, ਤੇ ਉਸ ਤੋਂ ਬਾਅਦ ਫਿਰ ਸਿਮਰਨ ਤੇ ਇਹਦਾ ਪਾਪਾ ਤੇ ਇਹਦੀ ਭੂਆ ਖਾ ਲੂਗੀ। ਤੇ ਲਓ ਜੀ, ਤੁਸੀਂ ਵੀ ਆ ਜਾਓ ਜੇ ਮਟਰ ਚੌਲ ਖਾਣੇ ਆ, ਬਹੁਤ ਟੇਸਟੀ ਬਣੇ ਆ ਚੌਲ ਆਪਣੇ।
ਮੈਂ ਤੁਹਾਡੇ ਲੈਂਦਾ ਪੱਤੇ।
ਲਓ ਜੀ, ਇੱਥੇ ਆਪਾਂ ਨੂੰ ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਸ਼ਾਮ ਦੇ ਚਾਰ ਸਾਢੇ ਚਾਰ ਵੱਜ ਗਏ ਸੀ। ਚਲੋ ਮੈਂ ਕਿਹਾ ਹੁਣ ਵੀ ਭਾਂਡੇ ਮਾਂਜ ਦਿੰਦੇ ਹਾਂ, ਫਿਰ ਸ਼ਾਮ ਦੇ ਵੀ ਰੋਟੀ ਪਾਣੀ ਦਾ ਟਾਈਮ ਹੋ ਜਾਂਦਾ ਏ। ਤੇ ਇੱਥੇ ਆਪਾਂ ਪਹਿਲਾਂ ਜਿਹੜੇ ਸੁੱਕੇ ਭਾਂਡੇ ਸੀ ਉਹ ਚੱਕ ਦਿੱਤੇ ਸੀ। ਵਿੱਚ ਦੀ ਮੈਂ ਇੱਕ ਵਾਰ ਫਿਰ ਵੀ ਮਾਂਜ ਗਈ ਸੀ ਭਾਂਡੇ, ਤੇ ਉਸ ਤੋਂ ਬਾਅਦ ਫਿਰ ਫਿਰ ਚਾਹ ਵਾਲੇ ਤੇ ਇੱਕ ਦੋ ਪਲੇਟ ਹੋ ਗਈ ਸੀ ਹੋਰ ਚੌਲਾਂ ਵਾਲੀਆਂ, ਤੇ ਕੜਾਹੀ ਵਗੈਰਾ ਮੈਂ ਵਿਹਲੀ ਕਰ ਲਈ ਸੀ ਮਾਂਜਣ ਲਈ। ਤੇ ਮੈਂ ਕਿਹਾ ਚਲੋ ਮਾਂਜ ਦਿੰਦੇ ਹਾਂ ਹੁਣ ਇਹਨਾਂ ਨੂੰ, ਫਿਰ ਸ਼ਾਮ ਵਾਲੇ ਭਾਂਡੇ ਹੋ ਜਾਂਦੇ ਆ। ਤੇ ਮੈਂ ਇੱਥੇ ਗਰਮ ਪਾਣੀ ਲੈ ਲਿਆ ਸੀ ਗੀਜ਼ਰ 'ਚੋਂ, ਤੇ ਗਰਮ ਪਾਣੀ ਨਾਲ ਭਾਂਡੇ ਵਧੀਆ ਮਾਂਜੇ ਜਾਂਦੇ ਆ ਜੀ ਸਰਦੀਆਂ ਵਿੱਚ। ਤੇ ਲਓ ਜੀ, ਇੱਥੇ ਆਪਾਂ ਫਟਾਫਟ ਭਾਂਡੇ ਮਾਂਜ ਦਿੰਦੇ ਹਾਂ। ਤੇ ਅੱਜ ਸ਼ਾਮ ਨੂੰ ਬਸ ਸਾਗ ਨੂੰ ਤੜਕਾ ਲਗਾ ਲੈਣਾ ਏ। ਤੇ ਸਾਗ ਬਣਾਇਆ ਸੀ ਉਸ ਦਿਨ, ਫਿਰ ਉਹ ਕਾਫੀ ਦਿਨ ਲੰਘ ਜਾਂਦੇ ਆ ਜੀ, ਵਿੱਚ ਦੀ ਦਾਲ ਬਣ ਪਾਣੀ ਵਗੈਰਾ ਜਾਂ ਸਬਜ਼ੀ ਵਗੈਰਾ ਬਣ ਗਈ ਸੀ। ਤੇ ਅੱਜ ਆਪਾਂ ਸਾਗ ਨੂੰ ਤੜਕਾ ਲਗਾ ਲੈਣਾ ਬਸ ਸ਼ਾਮ ਨੂੰ। ਤੇ ਲਓ ਜੀ, ਇੱਥੇ ਆਪਾਂ ਫਟਾਫਟ ਭਾਂਡੇ ਮਾਂਜ ਦਿੱਤੇ ਨੇ, ਤੇ ਨਾਲ ਹੀ ਬਸ ਗਰਮ ਪਾਣੀ ਨਾਲ ਵਧੀਆ ਭਾਂਡੇ ਮਾਂਜ ਹੋ ਜਾਂਦੇ ਆ ਜੀ, ਜਲਦੀ ਮਾਂਜੇ ਜਾਂਦੇ ਆ। ਤੇ ਠੰਡੇ ਪਾਣੀ 'ਚ ਤਾਂ ਹੁਣ ਹੱਥ ਪਾਉਣ ਨੂੰ ਵੀ ਨਹੀਂ ਦਿਲ ਕਰਦਾ ਹੈਗਾ, ਤੇ ਠੰਡੇ ਪਾਣੀ ਦੇ ਵਿੱਚ ਤਾਂ ਜੀ ਥੰਧਿਆਈ ਵਗੈਰਾ ਰਹਿ ਜਾਂਦੀ ਆ ਫਿਰ, ਤੇ ਇੱਦਾਂ ਵਧੀਆ ਮਾਂਜੇ ਜਾਂਦੇ ਆ ਜੀ। ਤੇ ਲਓ ਜੀ, ਨਾਲ ਹੀ ਆਪਾਂ ਇੱਥੇ ਕੜਾਹੀ ਵੀ ਮਾਂਜ ਦੇਵਾਂਗੇ, ਚੌਲਾਂ ਵਾਲੀ ਵਿਹਲੀ ਹੋ ਗਈ ਸੀ, ਤੇ ਥੋੜ੍ਹੀ ਜਿਹੇ ਚੌਲ ਬਚ ਗਏ ਸੀ ਬਸ, ਉਹ ਆਪਾਂ ਢੱਕ ਕੇ ਰੱਖ ਦਿੱਤੇ ਸੀ। ਲਓ ਜੀ, ਇੱਥੇ ਨਾਲ ਹੀ ਸਿੰਕ ਸਾਫ਼ ਕਰ ਦੇਵਾਂਗੇ। ਸਿੰਕ ਤਾਂ ਜੀ ਬਸ ਜਿੰਨੀ ਵਾਰ ਭਾਂਡੇ ਮਾਂਜਦੇ ਆ ਉਨੀ ਵਾਰ ਹੀ ਸਾਫ਼ ਆਪਾਂ ਕਰ ਹੀ ਦਿੰਦੇ ਹਾਂ, ਫਿਰ ਇੱਦਾਂ ਥੰਧਿਆਈ ਵਗੈਰਾ ਰਹਿ ਜਾਂਦੀ ਹੈ ਇੱਥੇ ਵੀ, ਤੇ ਗਰਮ ਪਾਣੀ ਨਾਲ ਵਧੀਆ ਸਾਫ਼ ਹੋ ਜਾਂਦਾ ਜੀ ਸਿੰਕ ਵੀ। ਤੇ ਲਓ ਜੀ ਲਓ ਜੀ ਆਪਾਂ ਭਾਂਡੇ ਵਗੈਰਾ ਸਾਰੇ ਮਾਂਜ ਆਏ। ਤੇ ਦੇਖੋ ਤੁਸੀਂ, ਮੌਸਮ ਬੱਦਲਵਾਈ ਹੋਈ ਪਈ ਆ ਪੂਰੀ, ਤੇ ਮੀਂਹ ਦਾ ਕੋਈ ਪਤਾ ਨਹੀਂ ਅੱਜ ਆਵੇ ਜਾਂ ਕੱਲ੍ਹ ਨੂੰ ਆਵੇ। ਤੇ ਠੰਡ ਬਹੁਤ ਜ਼ਿਆਦਾ ਹੋ ਗਈ ਆ। ਤੇ ਹੁਣ ਆਪਣੀ ਬਸ ਸ਼ਾਮ ਦੀ ਰਹਿ ਗਈ ਆ ਜੀ ਰੋਟੀ ਪਾਣੀ। ਤੇ ਬਾਕੀ ਆਪਣਾ ਕੰਮ ਹੋ ਗਿਆ ਜੀ ਕੰਪਲੀਟ। ਠੰਡੀ ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ। ਜਿਹੜੇ ਕੱਪੜੇ ਸੀ ਆਪਣੇ ਕੱਲ੍ਹ ਰਹਿ ਗਏ ਸੀ ਤੇ ਉਹ ਆਪਾਂ ਨੇ ਸੁਕਾ ਕੇ ਬਸ ਤਹਿਆਂ ਮਾਰਤੀਆਂ।
ਮੈਂ ਨਾ ਇਹ ਨਾ ਖਰਾਬ ਹੋ ਗਿਆ ਜੀ, ਸ਼ਾਨ ਵੀ ਰੇਤਾ ਜੀ।
ਹੂੰ, ਕੀ ਜਹਾਜ਼, ਹੈਲੀਕਾਪਟਰ ਦਿਖਾਓ ਤਾਂ।
ਇਹ ਦੀ ਘੁੰਮਦਾ ਜੀ, ਇਹ ਦੀ ਘੁੰਮਦਾ ਜੀ, ਇਹ ਦੀ ਘੁੰਮਦਾ ਜੀ।
ਹੂੰ ਹੂੰ ਇਹ ਭਾਣਜੇ ਦਾ ਸੀ ਜੀ ਮੇਰਾ, ਤੇ ਉਹ ਹੁਣ ਬਾਹਰ ਨੂੰ ਚਲਾ ਗਿਆ ਤੇ ਉਹਦੀਆਂ ਖੇਡਾਂ ਹੁਣ ਇਹਦੇ ਕੰਮ ਆਉਂਦੀਆਂ ਨੇ। ਇਹਨੂੰ ਵੀ ਮੈਂ ਹੁਣ ਮੂੰਹ ਹੱਥ ਧੋ ਕੇ ਅੱਜ ਬਰੱਸ਼ ਕਰਵਾ ਕੇ ਤੇ ਸਿਰ ਵਗੈਰਾ ਵਾਹਤਾ ਸੀ ਇਹਦਾ, ਚੌਲ ਚੂਲ ਖਵਾ ਕੇ ਇਹਨੂੰ ਦੁਪਹਿਰ ਦੇ। ਤੇ ਬੱਚੇ ਹੁਣ ਨਹਾਉਣ ਤੋਂ ਬਹੁਤ ਚੱਲਦੇ ਨੇ ਤੇ ਠੰਡ ਕਰਕੇ, ਠੰਡ ਵੀ ਬਹੁਤ ਆ। ਤੇ ਕੱਲ੍ਹ ਇਹਨੂੰ ਪਰਸੋਂ ਸਿਰ ਨਵਾਇਆ ਸੀ ਮੈਂ ਤੇ ਸਿਰ ਵਾਹਤਾ ਸੀ ਇਹਦਾ।
ਇਹ ਇਹ ਫਿਰ ਤਾਰ 'ਚ ਫਸ ਗਿਆ ਜੀ।
ਤੇ ਹੂੰ
ਇਹ ਜਾ ਕੇ ਡਿੱਗਿਆ ਖੇਤ 'ਚ।
ਖੇਤ 'ਚ ਡਿੱਗਿਆ ਸੀ, ਅੱਛਾ।
ਇਹਦਾ ਸ਼ੀਸ਼ਾ ਜਿਹੜਾ ਇੱਥੇ ਲੱਗਿਆ ਹੋਇਆ ਜੀ, ਉਹ ਫੁੱਟ ਗਿਆ ਸੀ।
ਹੂੰ
ਵਿੱਚ ਹੀ ਭਾਈ ਵੱਟਾ ਚੇਰ ਵਿੱਚ।
ਹੂੰ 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 ਚਲੋ ਜੀ, ਇੱਥੇ ਹੀ ਆਪਾਂ ਸ਼ਾਮ ਦੇ ਬਲੌਗ ਦਾ ਜਿਹੜਾ ਐਂਡ ਕਰਦੇ ਹਾਂ ਜੀ। ਜਿੰਨੀ ਕੁ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਨਵੇਂ ਭੈਣ ਭਰਾ।
ਹੁਣ ਉਹ ਨਹੀਂ ਚੱਲਦਾ।
ਤੇ ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ, ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਬਾਏ ਕਰ ਦਿਓ ਸਿਮਰ।
ਬਾਏ।